ਤੁਸੀਂ ਜਿਹੜੀ Akshay Kumar ਦੀ ਸਾਰਾਗੜੀ ਸੀ, ਉਹਦੇ ਤੋਂ ਸੈਟੀਸਫਾਈਡ ਨਹੀਂ ਸੀ ਜਿਵੇਂ ਉਹ ਬਣੀ?
Definitely not. ਮੈਨੂੰ ਦੱਸੋ, ਪਹਿਲੀ ਗੱਲ ਤਾਂ ਉਹ 21 ਦੀ ਕਹਾਣੀ ਸੀ ਕਿ ਇੱਕ Akshay Kumar ਦੀ ਕਹਾਣੀ ਸੀ? 21 ਦੀ ਸੀ। 21 ਬੰਦੇ 10,000 ਬੰਦੇ ਨਾਲ ਲੜ ਗਏ ਅਹਿਮ ਨਹੀਂ, ਲੜਨ ਲਈ ਤਿਆਰ ਹੋ ਗਏ ਇਹ ਅਹਿਮ ਹੈ। ਔਰ ਜਿਹੜੀ ਸਾਰਾਗੜੀ ਸੀ, ਅਸਲ 'ਚ ਉਹਦਾ ਨਾਂ ਸਾਰਾਗੜੀ ਵੀ ਨਹੀਂ ਸੀ। ਹਾਲ ਤੱਕ ਲੋਕਾਂ ਨੂੰ ਇੰਨਾ ਹੀ ਨਹੀਂ ਪਤਾ ਲੱਗਿਆ, ਨਾ ਉਸ ਫਿਲਮ ਵਾਲਿਆਂ ਨੇ ਦੱਸਿਆ। ਉਹਦਾ ਨਾਂ ਸੀ ਸੁਰਾਗੜੀ। ਔਰ ਉਹ ਸੁਰਾਗੜੀ ਜਗ੍ਹਾ ਦਰਰਾ ਖੈਬਰ ਤੋਂ ਬਾਹਲੀ ਦੂਰ ਨਹੀਂ ਸੀ। ਉਹ ਇੱਕ ਵਾਚ ਚੌਂਕੀ ਸੀਗੀ। ਬਟ ਉਸ ਫਿਲਮ ਦੀ ਜਿਹੜੀ ਮੇਕਿੰਗ ਸੀਗੀ, ਉਹ ਬੜੀ ਹੋਰ ਤਰ੍ਹਾਂ ਸੀ। ਉਹਨਾਂ ਨੇ ਕਮਾਲ ਦੀ ਮੇਕਿੰਗ ਕਰਤੀ ਯੂਪੀ ਦੇ ਹਿਸਾਬ ਨਾਲ। ਸਾਡੇ ਵੀ ਉਹ ਹੋ ਸਕਦਾ ਸੀ। ਸਾਰਾਗੜੀ ਲਈ ਮੈਨੂੰ ਐਕਸਾਈਟਮੈਂਟ ਪਤਾ ਕਿਉਂ ਸੀ? ਮੈਂ ਕਿਹਾ ਹਿੰਦੀ ਫਿਲਮ ਦੇ ਨਾਲ ਲਾਵਾਂ। ਅਸੀਂ ਹੀਰੋ ਕਿਵੇਂ ਬਣਾਉਣਾ ਉਹਨਾਂ 21 ਨੂੰ, ਉਹ ਕਿਵੇਂ ਬਣਾਉਣਗੇ, ਇੱਥੇ ਪਤਾ ਲੱਗ ਜੂ ਸੈਂਸਿਟਿਵਿਟੀ ਦਾ। ਹਿੰਦੀ ਵਰਲਡ ਨੂੰ ਪਤਾ ਲੱਗੂਗਾ ਕਿ ਪੰਜਾਬ ਵਾਲੇ ਬੱਲੇ ਬੱਲੇ ਵਾਲੇ ਨਹੀਂ ਜਾਂ ਕਾਮੇਡੀ ਵਾਲੇ ਨਹੀਂ। ਉਹਨੂੰ ਹਰ ਗੱਲ ਤੇ ਜਦੋਂ ਉਹਨੂੰ ਮਰਨ ਦੀ ਗੱਲ ਆਉਂਦੀ ਔਰ ਆਪਦੇ ਸਿਪਾਹੀਆਂ 'ਚ ਵੀ ਉਹ ਇਹੀ ਗੱਲ ਦੱਸ ਕੇ ਜੋਸ਼ ਭਰਦਾ ਹੈ, ਫਿਰ ਉਹਨਾਂ ਨੂੰ ਲੱਗਦਾ ਕਿ ਨਹੀਂ, ਫਿਰ ਉਹਨਾਂ ਨੂੰ ਦਸ਼ਮ ਪਿਤਾ ਯਾਦ ਆਉਂਦੇ ਨੇ, ਫਿਰ ਉਹਨਾਂ ਨੂੰ ਸੂਰਾ ਸੋ ਪਹਿਚਾਨੀਏ ਯਾਦ ਆਉਂਦਾ ਹੈ। ਬਟ ਉਸ ਫਿਲਮ ਦੀ ਜਿਹੜੀ ਮੇਕਿੰਗ ਸੀਗੀ, ਉਹ ਬੜੀ ਹੋਰ ਤਰ੍ਹਾਂ ਸੀ। ਉਹਨਾਂ ਨੇ ਕਮਾਲ ਦੀ ਮੇਕਿੰਗ ਕਰਤੀ ਯੂਪੀ ਦੇ ਹਿਸਾਬ ਨਾਲ। ਸਾਡੇ ਵੀ ਉਹ ਹੋ ਸਕਦਾ ਸੀ। ਕਾਰਨ ਕੀ ਹੁੰਦਾ ਹੈ ਕਿ ਸੇਮ ਸਬਜੈਕਟ ਨੂੰ, ਜਿਵੇਂ ਹੁਣ ਆਪਾਂ ਵਾਪਸ sucha soorma ਤੇ ਆਉਣੇ ਆ, ਕਿ ਸਾਰਾਗੜੀ ਲਈ ਮੈਨੂੰ ਐਕਸਾਈਟਮੈਂਟ ਪਤਾ ਕਿਉਂ ਸੀ? ਮੈਂ ਕਿਹਾ ਹਿੰਦੀ ਫਿਲਮ ਦੇ ਨਾਲ ਲਾਵਾਂਗੇ, ਕਿਉਂਕਿ ਕਹਾਣੀ ਤਾਂ ਇੱਕ ਹੈ, ਸਿਰਫ ਬਣਾਉਣ ਦਾ ਵੇ ਅੱਡ ਹੋਊਗਾ ਨਾ। ਕਹਾਣੀ ਨੂੰ ਫੜ ਕਿਵੇਂ ਰਹੇ ਹੈ, ਅਸੀਂ ਹੀਰੋ ਕਿਵੇਂ ਬਣਾਉਣਾ ਉਹਨਾਂ 21 ਨੂੰ, ਉਹ ਕਿਵੇਂ ਬਣਾਉਣਗੇ, ਇੱਥੇ ਪਤਾ ਲੱਗ ਜੂ ਸੈਂਸਿਟਿਵਿਟੀ ਦਾ। ਔਰ ਖਾਸ ਕਰ ਹਿੰਦੀ ਵਰਲਡ ਨੂੰ ਪਤਾ ਲੱਗੂਗਾ ਕਿ ਪੰਜਾਬ ਵਾਲੇ ਬੱਲੇ ਬੱਲੇ ਵਾਲੇ ਨਹੀਂ ਜਾਂ ਕਾਮੇਡੀ ਵਾਲੇ ਨਹੀਂ, ਕਿਉਂਕਿ ਦਿੱਲੀ ਆ ਜਿਵੇਂ ਤੁਸੀਂ ਬੰਬੇ ਚਲੇ ਜਾਓ, ਫਿਲਮ ਦੀ ਮਿਕਸਿੰਗ ਕਰਨ, ਹੋਰ ਕੁਝ ਕਰਨ, ਤੇ react very badly, they react very ਹਾਸੇ ਵਾਲੀ ਗੱਲ।
ਕਿਉਂ? ਕਿਉਂ?
ਉਹਨਾਂ ਨੂੰ ਦੇ ਵੀ ਕਰਦੇ ਥੋੜੀ ਹੈ, ਪਤਾ ਨਹੀਂ ਕੀ ਕਰਦੇ ਨਾ, ਸਾਡਾ ਨੂੰ ਪਤਾ ਮਿਕਸ ਕਿਵੇਂ ਕਰਨਾ ਹੈ।
ਪਰ ਤੁਸੀਂ ਜਿਹੜੀ Akshay Kumar ਦੀ ਸਾਰਾਗੜੀ ਸੀ, ਉਹਦੇ ਤੋਂ ਸੈਟੀਸਫਾਈਡ ਨਹੀਂ ਸੀ ਜਿਵੇਂ ਉਹ ਬਣੀ?
Definitely not. ਉਹਦੇ ਚ ਮੈਨੂੰ ਦੱਸੋ, ਪਹਿਲੀ ਗੱਲ ਤਾਂ ਉਹ 21 ਦੀ ਕਹਾਣੀ ਸੀ ਕਿ ਇੱਕ Akshay Kumar ਦੀ ਕਹਾਣੀ ਸੀ? 21 ਦੀ ਸੀ। ਔਰ ਸਭ ਤੋਂ ਅਹਿਮ ਉਹ ਚ ਕੀ ਹੈ? ਲੜਨਾ ਅਹਿਮ ਨਹੀਂਗਾ ਮੱਕੜ ਸਾਹਿਬ। 21 ਬੰਦੇ 10,000 ਬੰਦੇ ਨਾਲ ਲੜ ਗਏ ਅਹਿਮ ਨਹੀਂ, ਲੜਨ ਲਈ ਤਿਆਰ ਹੋ ਗਏ ਇਹ ਅਹਿਮ ਹੈ। ਕਿਉਂ ਤਿਆਰ ਹੋ ਗਏ, ਕੀ ਰੀਜ਼ਨ ਉਹਦੇ ਪਿੱਛੇ? ਜਦ ਕਿ ਉਹ ਆਪਦੀ ਮਿੱਟੀ ਲਈ ਲੜ ਰਹੇ ਆ, ਤੁਸੀਂ ਅੰਗਰੇਜ਼ਾਂ ਲਈ ਲੜ ਰਹੇ ਹੋ। ਇੱਕ ਪਾਸੇ ਤੁਹਾਡੇ ਦੇਸ਼ 'ਚ ਤੁਸੀਂ ਅੰਗਰੇਜ਼ਾਂ ਨੂੰ ਕਹਿ ਰਹੇ ਹੋ ਬਾਹਰ ਜਾਓ, ਕਿਵੇਂ ਫਰਕ ਹੈ? ਕੀ ਕਾਰਨ ਆ ਉਹਦੇ ਪਿੱਛੇ, ਕੀ ਵਿਖਾਇਆ ਤੁਸੀਂ?
ਉਹ ਮਿੱਟੀ ਨੂੰ ਲੜਨ ਵਾਲੇ ਬੰਦੇ ਤਾਂ ਜਾਇਜ਼ ਨੇ। ਹੁਣ ਤੁਸੀਂ ਇਹਨਾਂ ਨੂੰ ਹੀਰੋ ਬਣਾਉਣ ਲਈ ਇਹ ਕਰ ਰਹੇ ਆ ਕਿ ਨਹੀਂ, ਉਹ ਕੁੜੀਆਂ ਦਾ ਰੇਪ ਕਰਦੇ ਨੇ, ਉਹ ਫਲਾਣਾ ਕਰਦੇ ਨੇ, ਊਟ ਪਟਾਂਗ ਗੱਲ। ਤੁਸੀਂ ਇਹ ਵਿਖਾਓ। ਮੈਂ ਥੋੜ੍ਹੀ ਜਿਹੀ ਗੱਲ ਦੱਸਦਾ ਤੁਹਾਨੂੰ, ਉਹ ਚ ਵੈਸੇ ਮੈਂ ਹੋ ਸਕਦਾ ਮੈਂ ਬਣਾਵਾਂ। ਮੈਂ ਇੱਕੋ ਗੱਲ ਕੀਤੀ ਸੀ, ਜਿਹੜਾ ਦਰਰਾ ਏ ਖੈਬਰ ਸੀ, ਜਿਹੜਾ 800 ਸਾਲ ਤੱਕ ਲੁੱਟ ਮੱਚੀ ਹੈ ਜਾਂ 900 ਸਾਲ ਤੱਕ ਉਦੋਂ ਤੱਕ ਹਿੰਦੁਸਤਾਨ 'ਚ, ਉਹ ਕਿੱਧਰੋਂ ਆਉਂਦੇ ਸੀ ਹਮਲਾਵਰ? ਦਰਰਾ ਏ ਖੈਬਰ ਤੋਂ ਹੀ ਲੰਘ ਕੇ ਆਉਂਦੇ ਸੀ। ਦਰਰਾ ਏ ਖੈਬਰ ਹੀ ਰਸਤਾ ਸੀ। ਔਰ ਜਿਹੜੀ ਸਾਰਾਗੜੀ ਸੀ, ਅਸਲ 'ਚ ਉਹਦਾ ਨਾਂ ਸਾਰਾਗੜੀ ਵੀ ਨਹੀਂ ਸੀ, ਹਾਲ ਤੱਕ ਲੋਕਾਂ ਨੂੰ ਇੰਨਾ ਹੀ ਨਹੀਂ ਪਤਾ ਲੱਗਿਆ, ਨਾ ਉਸ ਫਿਲਮ ਵਾਲੇ ਨੇ ਦੱਸਿਆ। ਉਹਦਾ ਨਾਂ ਸੀ ਸੁਰਾਗੜੀ। ਸੁਰਾ ਪਸ਼ਤੋ ਦੇ ਵਿੱਚ ਲਾਲ ਨੂੰ ਕਹਿੰਦੇ ਆ, ਉਹ ਜ਼ਮੀਨ ਲਾਲ ਸੀ ਉਹਨੇ ਹਿੱਸੇ ਦੀ, ਤਾਂ ਉਹਦਾ ਨਾਂ ਸੀ ਸੁਰਾਗੜੀ। ਔਰ ਉਹ ਸੁਰਾਗੜੀ ਜਗ੍ਹਾ ਦਰਰਾ ਖੈਬਰ ਤੋਂ ਬਾਹਲੀ ਦੂਰ ਨਹੀਂ ਸੀ। ਉਹ ਇੱਕ ਵਾਚ ਚੌਂਕੀ ਸੀਗੀ, ਜਿਹਨੇ ਗੁਲਿਸਤਾਨ ਕਿਲਾ ਤੇ ਇੱਕ ਹੋਰ ਕਿਲਾ ਸੀ, ਉਹਦੇ ਵਿੱਚ ਉਹ ਰਸਤੇ ਵਾਸਤੇ ਇਨਫੋਰਮ ਕਰਨ ਲਈ ਸੀਗੀ। ਜਿਹੜੇ ਉੱਥੇ ਬੰਦੇ ਬੈਠੇ ਸੀ, ਜਿਹੜਾ ਈਸ਼ਰ ਸਿੰਘ ਸੀਗਾ, ਮੈਂ ਉਹਨੂੰ ਸਿਰਫ ਇੰਨਾ ਕੁ ਵਿਖਾਇਆ ਸੀ ਕਿ ਇਹ ਬੰਦਾ ਮਹਾਰਾਜਾ ਰਣਜੀਤ ਸਿੰਘ ਦੀ ਫੌਜ 'ਚ ਇਹਦਾ ਦਾਦਾ ਕਿਤੇ ਰਿਹਾ ਸੀ, ਔਰ ਉਹ ਉਹਨੂੰ ਹਮੇਸ਼ਾ ਛੋਟੇ ਹੁੰਦੇ ਤੋਂ ਗੱਲਾਂ ਸੁਣਾਉਂਦਾ ਰਿਹਾ ਸੀ ਕਿ ਪੁੱਤ, ਆਹ ਇਲਾਕੇ ਤੋਂ ਹੀ ਲੋਕ ਆਉਂਦੇ ਹੁੰਦੇ ਸੀ ਤੇ ਪੰਜਾਬ ਦੇ ਵਿੱਚ ਆਂਦੇ ਹੁੰਦੇ ਸੀ, ਜਿੱਥੇ ਤੁਰਕਾਂ ਦੇ ਘੋੜੇ ਲੰਘ ਗਏ ਨਾ, ਉੱਥੇ ਹਾਰਾ ਨਹੀਂ ਹੁੰਦਾ, ਇੱਜ਼ਤਾਂ ਲੁੱਟਦੇ ਸੀ। ਹਰ ਸਾਲ ਅਸੀਂ ਭੱਜ ਜਾਂਦੇ ਸੀ ਤੇ ਇੱਕੋ ਕਹਾਵਤ ਚੱਲਦੀ ਸੀ, ਜੋ ਖਾ ਲਿਆ ਲਾਹੇ ਦਾ, ਬਾਕੀ ਅਹਿਮਦ ਸ਼ਾਹ ਦਾ ਜਾਂ ਨਾਦਰ ਸ਼ਾਹ ਦਾ। ਫਿਰ ਇੱਕ ਬੰਦਾ ਆਇਆ, ਰਾਜ ਕੀਤਾ, ਉਹਦਾ ਇੱਕ ਜਰਨੈਲ ਆਇਆ ਜਿਹਨੇ ਪਹੀਆ ਉਲਟਾ ਮੋੜਤਾ, ਜਿਹੜੀ ਇਹ ਲੁੱਟ ਖਸੁੱਟ ਚੱਲ ਰਹੀ ਸੀ 900 ਸਾਲ ਤੋਂ ਬੰਦ ਕਰਤੀ, ਗੇੜ ਪੁੱਠਾ ਚਲਾਤਾ ਹਰੀ ਸਿੰਘ ਨਲੂਏ ਨੇ ਜੋ ਕੀਤਾ ਸੀ। ਹੁਣ ਉਹ ਬੰਦਾ ਉਸੇ ਜਗ੍ਹਾ ਤੇ ਖੜਾ ਹੈ, ਉਹਨੂੰ ਆਪਦੇ ਦਾਦੇ ਦੀ ਗੱਲ ਯਾਦ ਆਉਂਦੀ ਰਹਿੰਦੀ ਹੈ। ਹੁਣ ਉਹਨੂੰ ਲੱਗਦਾ ਹੈ ਕਿ ਜੇ ਆਹ ਚੌਂਕੀ ਜਿੱਤ ਗਏ, ਗੁਲਿਸਤਾਨ ਜਿੱਤ ਗਏ, ਤਾਂ ਇਹ ਰਸਤਾ ਕਿਤੇ ਦੁਬਾਰਾ ਤਾਂ ਨਹੀਂ ਖੁੱਲ ਜੂਗਾ, ਕਿਤੇ ਉਹ ਲੁੱਟ ਖਸੁੱਟ ਜਿਹੜੀ ਪਹਿਲਾਂ ਹੁੰਦੀ ਰਹੀ ਉਹ ਦੁਬਾਰਾ ਤਾਂ ਨਹੀਂ ਸ਼ੁਰੂ ਹੋ ਜੂਗੀ। ਤਾਂ ਉਹ ਫਿਰ ਜਦੋਂ ਲੜਦੇ ਨੇ, ਉਹ ਗੋਰਿਆਂ ਲਈ ਨਹੀਂ, ਆਪਦੀ ਕੌਮ ਲਈ ਲੜਦਾ ਬੰਦਾ, ਉਹ ਆਪਦੀ ਉਸ ਹਿਸਟਰੀ ਲਈ ਲੜਦਾ। ਉਹਨੂੰ ਹਰ ਗੱਲ ਤੇ ਜਦੋਂ ਉਹਨੂੰ ਮਰਨ ਦੀ ਗੱਲ ਆਉਂਦੀ ਔਰ ਆਪਦੇ ਸਿਪਾਹੀਆਂ 'ਚ ਵੀ ਉਹ ਇਹੀ ਗੱਲ ਦੱਸ ਕੇ ਜੋਸ਼ ਭਰਦਾ ਹੈ। ਫਿਰ ਉਹਨਾਂ ਨੂੰ ਲੱਗਦਾ ਕਿ ਨਹੀਂ, ਫਿਰ ਉਹਨਾਂ ਨੂੰ ਦਸ਼ਮ ਪਿਤਾ ਯਾਦ ਆਉਂਦੇ ਨੇ, ਫਿਰ ਉਹਨਾਂ ਨੂੰ ਸੂਰਾ ਸੋ ਪਹਿਚਾਨੀਏ ਯਾਦ ਆਉਂਦਾ ਹੈ।